ਲੱਗ ਗਿਆ ਰੌਲਾ ਪਾਉਣ, ਕਹਿੰਦੇ ਬਾਬਾ ਬੜੀ ਚੜਾਈ ਵਾਲਾ ਹੈਗਾ।
ਆ ਜਾ ਭਗਤਾ, ਆ ਜਾ।
ਰਾਮ ਰਾਮ ਬਾਬਾ ਜੀ।
ਜ਼ਿੰਦਗੀ ਤੋਂ ਪਰੇਸ਼ਾਨ ਲੱਗਦਾ।
ਜ਼ਿੰਦਗੀ ਤਾਂ ਕਾਹਦੀ ਰਹਿ ਗਈ ਬਾਬਾ, ਹੁਣ ਵਿਆਹ ਕਰਾ ਲਿਆ ਨਾ।
ਲੇਟ ਹੀ ਕਰਾਇਆ ਹੈ।
ਬੜੇ ਹੋ ਬੁੱਢੇ ਹੋਏ ਹੀ ਨਹੀਂ ਕਰਾਇਆ।
ਚਲੋ ਹਜੇ ਵੀ ਸ਼ੁਕਰ ਆ, ਸਾਰੀ ਉਮਰ ਨੀ ਗਾਲੀ ਤੈਂ।
ਉਹ ਯਾਰ ਬਾਬਾ ਮੇਰਾ ਕੋਈ ਹੱਲ ਕਰ, ਮੈਂ ਕਰਦਾ ਕੰਮ ਧੰਦਾ ਦਿਹਾੜੀ ਦੱਪਾ।
ਅੱਛਾ, ਕੀ ਕੰਮ ਕਰਦਾ?
ਆਥਣੇ ਮੈਂ ਫੈਕਟਰੀ 'ਚ ਲੱਗਿਆ ਹੋਇਆ, ਇੱਥੇ ਬਿਜਲੀ ਦਾ ਸਮਾਨ ਬਣਦਾ ਨੰਗਲ ਰੋਡ ਤੇ।
ਅੱਛਾ, ਵਧੀਆ ਇਨਕਮ ਆ।
ਹਾਂ, ਕਮਾਈ ਤਾਂ ਹੈਗੀ ਆ ਵਧੀਆ, ਦਿਹਾੜੀ ਦੱਪਾ ਹੀ ਆ ਚੱਲ, ਪਰ ਆਥਣੇ ਥੱਕੇ ਟੁੱਟੇ ਹੁੰਦੇ ਆ, ਲੋਹੇ ਨਾਲ ਮੱਥਾ ਮਾਰਦੇ ਆ, ਦਾਰੂ ਦੂਰੂ ਪੀ ਲੈਂਦੇ ਆ, ਘਰ ਵਾਲੀ ਕਰਦੀ ਆ ਕਲੇਸ਼।
ਕਲੇਸ਼ ਤਾਂ ਕਰੂ ਭਗਤਾ, ਫੋਲੋ ਅਪ ਨਹੀਂ ਕਰਨਾ ਆਉਂਦਾ ਤੈਨੂੰ ਜਨਾਨੀ ਦਾ।
ਉਹ ਕੀ ਹੁੰਦਾ ਬਾਬਾ?
ਤੇਰੇ ਸਮਝ ਤੋਂ ਬਾਹਰ ਦੀ ਗੱਲ ਆ ਇਹ, ਤੈਨੂੰ ਦੱਸਾਂਗੇ।
ਜੇ ਸਮਝਾਵੇਂਗਾ ਫੇਰ ਹੀ ਸਮਝੂੰਗਾ।
ਬਾਹਰ ਤਾਂ ਨਹੀਂ ਪੈਸੇ ਖਵਾਉਂਦਾ ਗੈਰ ਜਨਾਨੀਆਂ ਨੂੰ ਕਿਤੇ?
ਨਾ ਬਾਬਾ, ਇਕੱਲਾ ਦਾਰੂ ਦੂਰੂ ਦਾ ਵੈਲ ਹੈਗਾ, ਹੋਰ ਤਾਂ ਮਾੜੇ ਕੰਮ ਆਪਾਂ ਕੀਤੇ ਨਹੀਂ ਕਦੇ।
ਅੱਛਾ, ਆਈ ਲਵ you ਕਿਹਾ ਕਿਸੇ ਨੂੰ?
ਉਹ ਕੀ ਹੁੰਦਾ?
ਪਤਾ ਹੀ ਨਹੀਂ, ਝੁੱਡੂ ਆ ਫਿਰ ਕਿਹੜੀ ਜ਼ਿੰਦਗੀ ਆ ਤੇਰੀ।
ਓਏ ਆਈ ਲਵ you ਵਾਲਾ ਟਾਈਮ ਤਾਂ ਸਾਡਾ ਆਇਆ ਹੀ ਨਹੀਂਗਾ, ਬੁੜੇ ਹੀ ਹੋ ਗਏ, ਬਸ ਵਿਆਹ ਹੀ ਕਰਾਇਆ।
ਘਰ ਵਾਲੀ ਨੂੰ ਕਿਹਾ ਕਰ,
ਉਹਦੇ ਨਾਲ ਕੀ ਹੋ ਜੂ?
ਪਿਆਰ ਵੱਧਦਾ।
ਆਹ ਗੱਲਾਂ ਨਾਲ ਪਿਆਰ ਵੱਧਦਾ?
ਲੋਕਾਂ ਨੂੰ ਕਹਿ ਦਿੰਦੇ ਹੋ ਘਰ ਵਾਲੀ ਬਾਰੇ ਜੀਭ ਦੁਖਦੀ ਆ।
ਉਹ ਮੈਂ ਤਾਂ ਬਾਬਾ ਕਿਸੇ ਨੂੰ ਨਹੀਂ ਕਿਹਾ ਕਦੇ।
ਮਿੱਠਾ ਲੁੱਚਾ ਲੱਗਦਾ, ਕਿਉਂ ਨਹੀਂ ਕਿਹਾ ਤੈਂ? ਸਭ ਕਣਾਂ ਚ ਨੇ।
ਓਏ ਬਾਬਾ, ਆਈ ਲਵ you ਕਹਿਣ ਨਾਲ ਕੀ ਲੱਭ ਜੂ?
ਬਥੇਰਾ ਕੁਛ ਲੱਭ ਜੂ, ਸਾਰਾ ਹੱਲ ਲੱਭ ਜੂ ਜ਼ਿੰਦਗੀ ਦਾ। ਪਿਆਰ ਕਰੇਗਾ ਘਰ ਵਾਲੀ ਨੂੰ, ਖੁਸ਼ ਰਹੂਗੀ। ਸੂਟ ਲਿਆ ਕੇ ਦਿੰਨਾ।
ਸੂਟ ਤਾਂ ਹੁਣ ਮੈਂ ਹੀ ਲਿਆ ਕੇ ਦਿੰਦਾ, ਹੋਰ ਕੋਈ ਗੁਆਂਢੀ ਪਾਉਂਦੇ ਉਹਨੂੰ।
ਫਿਰ ਖੁਸ਼ ਕਿਉਂ ਨਹੀਂ ਹੁੰਦੀ? ਮੈਨੂੰ ਨਹੀਂ ਲੱਗਦਾ।
ਉਹ ਸਾਰੇ ਕੰਮਾਂ ਤੋਂ ਖੁਸ਼ ਆ, ਇਕੱਲਾ ਕਹਿੰਦੇ ਆ, ਦਾਰੂ ਮੈਨੂੰ ਚੰਗੀ ਨੀ ਲੱਗਦੀ ਤੇਰੀ, ਦਾਰੂ ਪਿੱਛੇ ਲੜ ਪੈਂਦੇ ਆ। ਦਾਰੂ ਹੁਣ ਥੱਕੇ ਹੁੰਦੇ ਹੱਥ ਨੇ ਬੇਬੂ ਲਾ ਲੈਂਦੇ ਆ, ਮੈਂ ਕਿਹੜਾ ਕੋਈ ਕਲੇਸ਼ ਕਰਦਾ।
ਘਿਓ ਰਲਾ ਲਾ 5 ਕਿੱਲੋ, ਤਾਕਤ ਪੈ ਜੂ ਸਰੀਰ 'ਚ।
ਘਿਓ ਲਾਉਣ ਨੂੰ ਮੈਂ ਜਾਪੇ ਵਾਲੀ ਤੀਵੀਂ ਆ ਬਾਬਾ ਉਹ।
ਜਾਪੇ ਵਾਲੀ ਨੂੰ ਜ਼ਰੂਰੀ ਆ।
ਹੋਰ
ਤੇਰਾ ਸਰੀਰ ਵੀ ਕੰਮ ਕਰਦਾ ਹੈਗਾ।
ਸਾਡਾ ਤਾਂ ਦਾਰੂ ਨਾਲ ਹੀ ਕਰਦਾ ਬਾਬਾ, ਹੋਰ ਚੀਜ਼ ਕੰਮ ਨਹੀਂ ਕਰਦੀ।
ਥੱਕੇ ਟੁੱਟੇ। ਤੁਸੀਂ ਉੱਜੜਨਾ ਭਗਤਾ, ਤੁਸੀਂ ਸਿੱਧੇ ਰਾਹ ਤੇ ਨਹੀਂ ਲੱਗਣਾ। ਚੰਗੀ ਗੱਲ ਕਹਿਣ ਵਾਲੇ ਦੇ ਗਲ ਪੈਂਦੇ ਹੋ, 100 ਸਵਾਲ ਕਰਦੇ ਹੋ।
ਉਹ ਬਾਬਾ, ਇਹ ਤਾਂ ਉਹ ਗੱਲ ਹੋ ਗਈ, ਹੁਣ ਜਿਹੜਾ ਕੰਮ ਦਾਰੂ ਕਰਦੀ ਹੈ ਉਹ ਪਜੀਰੀ ਨਹੀਂ ਕਰਦੀ। ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਕਹਿੰਦੇ ਜਿਹੜੇ ਸਗੀ ਭੈਣ ਬੈਣ ਪਾਉਂਦੀ ਆ ਕਿ ਭੂਆ ਦੀ ਕੁੜੀ ਤੋਂ ਪੈਂਦੇ ਨਹੀਂ।
ਜਿਹੜਾ ਤੁਹਾਨੂੰ ਦਿੰਦਾ ਭਗਤਾ ਚੰਗੀ ਮੱਤ, ਉਹਦੇ ਮੂਹਰੇ ਕਰਦੇ ਹੋ ਤੁਸੀਂ 100 ਸਵਾਲ।
ਹਾਂ,
ਜਿਹੜਾ ਦਿੰਦਾ ਮਾੜੀ, ਉਹਨੂੰ ਇੱਕ ਗੱਲ ਕਹਿ ਕੇ ਛੱਡ ਦਿੰਦੇ ਹੋ, ਮਾੜੀ ਦੇ ਕਰਨ ਵਾਲਾ ਆਪੇ ਮਰ ਜੂ। ਕਿਸੇ ਦਾ ਕੋਈ ਹੱਲ ਹੈ ਇਹਦੇ ਵਿੱਚ?
ਹਾਲੇ ਤਾਂ ਫਿਰ ਸਾਰੇ ਲੋਕ ਹੀ ਇਹੋ ਜਿਹੇ ਹੋਏ ਪਏ ਬਾਬਾ ਹੁਣ।
ਚੱਲ ਫਿਰ ਐਂ ਕਰ, ਗਰੀਬੀ ਚੱਕੀ ਜਾਈ, ਸਾਰਾ ਪ੍ਰੋਬਲਮਾਂ ਚੱਕੀਆਂ ਜਾਣਗੀਆਂ।
ਅੱਛਾ,
ਪੈਸੇ ਡਬਲ ਕਰ ਦਾਂਗੇ ਰਾਤੋਂ ਰਾਤ। ਅਮੀਰੀ ਚਾਹੁੰਨਾ ਘਰੇ ਪੈਸਾ ਜ਼ਿੰਦਗੀ 'ਚ?
ਉਹ ਪੈਸੇ ਤਾਂ ਬਾਬਾ ਉਹੀ ਬਥੇਰੇ ਆਈ ਜਾਂਦੇ ਨੇ, ਕੰਮ ਕਰਦੇ ਆ, ਕਲੇਸ਼ ਤਾਂ ਇਕੱਲਾ ਦਾਰੂ ਦਾ।
ਕਿੱਥੇ ਕਿੱਥੇ ਆਉਂਦੇ ਆ?
ਹਾਂ,
ਘਰ ਵਾਲੀ ਦੇ ਹੱਥ ਤੇ 10,000 ਦੀ ਗੁੱਟੀ ਧਰਤੀ, ਚਾਹੇ ਲਿਟੀ ਜਾਈ ਪੀ ਕੇ, ਬੁਲਾਉਂਦੀ ਨੀ।
ਅੱਛਾ, ਤੇ ਪੈਸੇ ਤਾਂ ਮੈਂ ਸਾਰੇ ਉਹਨੂੰ ਫੜਾਉਣਾ ਹੈ।
ਹਾਂ, ਦਾਰੂ ਪੀ ਲੈਣਾ। ਦਾਰੂ ਕਾਹਦੀ ਪੀਣਾ ਫਿਰ?
ਪੈਸੇ ਦਾਰੂ ਤਾਂ ਯਾਰ ਯਾਰ ਮਿੱਤਰਾਂ ਨਾਲ ਪਾਰਟੀ ਪੂਰਟੀ, ਆਪਾਂ ਕਿਹੜਾ ਕੋਲੋਂ ਪੈਸੇ ਲਾਉਂਦੇ ਆ, ਫਰੀ ਦੀ ਪੀਂਦੇ ਆ ਦਾਰੂ ਤਾਂ।
ਤੂੰ ਮੇਰੀ ਗੱਲ ਸੁਣ, ਇੰਡੀਆ 'ਚ ਬੇਰੁਜ਼ਗਾਰੀ ਦਾ ਰੌਲਾ ਪਿਆ, ਪੈਸਾ ਹੈ ਨਹੀਂ ਕਿਸੇ ਕੋਲੇ, ਘਰ ਘਰ ਕਲੇਸ਼ ਪੈਸੇ ਪਿੱਛੇ ਆ।
ਹਾਂ ਠੀਕ ਹੈ,
ਡਬਲ ਕਰ ਦੂੰ, ਬੰਦੇ ਲਿਆ ਇੱਕ ਦੋ।
ਕਿੰਨੇ ਕੁ ਪੈਸੇ ਹੋਣ ਚਾਹੀਦੇ ਤੈਨੂੰ ਡਬਲ ਕਰਨ ਨੂੰ?
ਉਹ ਤਾਂ ਤੇਰੀ ਕਪੈਸਿਟੀ ਆ, ਕਿੰਨਾ ਚਾਹੀਦਾ ਜ਼ਿੰਦਗੀ 'ਚ। 20 ਲੱਖ ਚਾਹੀਦਾ, 50 ਚਾਹੀਦਾ, ਓਨਾ ਡਬਲ ਕਰ ਦਿਆਂਗੇ।
ਰੁਪਈਆ ਤਾਂ ਬਾਬਾ ਚਾਹੇ ਕਰੋੜ ਆ ਜੇ, ਰੁਪਈਏ ਤੋਂ ਥੋੜੀ ਭਜਦੇ ਆ।
ਫਿਰ ਐਂ ਕਰ, ਇੱਕ ਵਾਰੀ 5 ਲੱਖ ਦਾ ਇੰਤਜ਼ਾਮ ਕਰ, 10 ਬਣਾ ਕੇ ਦੇ ਦਾਂਗੇ।
ਹਾਂ।
ਬਾਬਿਆਂ ਦਾ ਮੋਹ ਨਹੀਂ ਮਾਇਆ ਨਾਲ, ਨਹੀਂ ਤਾਂ ਅੱਜ ਨੂੰ ਮੈਂ ਮਹਿਲ ਚਿਣ ਦਿੰਦਾ, ਪਰ ਕਰਾਉਣਾ ਕੀ ਆ, ਦੁਨੀਆ ਤਾਰਨ ਆਏ ਆ।
5 ਲੱਖ। ਹਾਂ ਬਾਬਾ, ਜਾ ਤੂੰ ਕਰ ਲੈਣਾ ਤੂੰ।
ਬੜਾ ਭਾਰੀ ਕਸਤੂਰੀ ਲਿਆਉਣੀ ਪੈਣੀ ਆ ਪਹਾੜਾਂ ਚੋਂ।
ਅੱਛਾ।
10 ਦਿਨ ਲੱਗਣਗੇ, 15।
ਕਿਤੇ 5 ਕਦੇ 5 ਲੱਖ ਲੈ ਕੇ ਪਹਾੜਾਂ 'ਚ ਨਾ ਟੱਪ ਜੀ।
ਟੇਚੀ ਭਰ ਕੇ ਦੇ ਦਾਂਗੇ। ਸ਼ੱਕ ਨਾ ਕਰ ਭਗਤਾ, ਦੂਸ਼ਣ ਨਾ ਲਾ ਸੰਤਾਂ ਤੇ, ਡੁੱਬ ਜੇਗਾ, ਜ਼ਿੰਦਗੀ ਚ ਪਾਰ ਨਹੀਂ ਲੱਗਣਾ ਤੂੰ।
ਕੈ ਦਿਨਾਂ 'ਚ ਕਰ ਦੇਂਗਾ ਡਬਲ?
15 ਦਿਨਾਂ ਚ ਕਰ ਦੂੰ।
15 ਦਿਨਾਂ 'ਚ ਤਾਂ ਤੂੰ ਆਉਣਾ ਨਹੀਂ, ਐ ਨਹੀਂ ਪਤਾ ਯੂਪੀ ਬਿਹਾਰ 'ਚ ਵਗ ਜੀ।
ਪੁੱਠੇ ਦਿਮਾਗ ਦਾ ਲੱਗਦਾ ਤੂੰ, ਤਾਂ ਹੀ ਕਾਮਯਾਬ ਨਹੀਂ ਹੈਗਾ। ਇੱਕ ਵਾਰੀ ਭਰੋਸਾ ਕਰ।
ਇੰਨੇ ਪੈਸੇ ਬਾਬਾ ਫਿਰ ਇਕੱਲੇ ਤਾਂ ਹੋਣੇ ਨਹੀਂ, ਮੈਂ ਕਿਸੇ ਨੂੰ ਪੁੱਛਦਾ, ਨਾਲ ਹੱਲ ਕਰੂੰ ਕੋਈ ਕਿਸੇ ਨਾਲ ਰਲ ਕੇ।
ਜਾ ਕਰ।
ਦੇਖਦਾ ਮੈਂ, ਮੁੰਡਾ ਹੈਗਾ ਮੇਰਾ ਮਿੱਤਰ ਪਿਆਰਾ।
ਲੇਟ ਨਾ ਹੋ। ਹਾਂ।
ਚੱਲ ਕੋਈ ਨਾ ਬਾਬਾ, ਦੇਖਦੇ ਆ ਕੋਈ ਹੱਲ ਹੋਇਆ।
ਜ਼ਿੰਦਗੀ ਦਾ ਸਵਾਲ ਆ, ਦੇਰੀ ਨਹੀਂ ਕਰਨੀ।
ਠੀਕ ਹੈ ਬਾਬਾ ਜੀ, ਰਾਮ ਰਾਮ ਜੀ।
ਹਾਂ, ਪੂਰਾ ਪਿੰਡ ਕਰੋੜਪਤੀ ਬਣਾ ਦੂੰ। ਕੋਠੀਆਂ, ਗੱਡੀਆਂ, ਕਾਰਾਂ ਹੋ ਜਾਣਗੀਆਂ ਤੇਰੇ ਕੋਲੇ। ਫਸ ਗਿਆ, ਭਿੱਜ ਗਿਆ। ਹੁਣ ਆਊ ਪੈਸਾ, ਹੁਣ ਕਰਾਂਗੇ ਗਾਣਾ ਰਿਕਾਰਡ। ਇਹਨੂੰ ਕੀ ਪਤਾ ਕਰੋੜਪਤੀ ਤਾਂ ਬਾਬਾ ਬਣੂ, ਤੂੰ ਕਾਹਦੇ ਨਾਲ ਬਣ ਗਿਆ। ਕੱਟ ਦੇ ਭਗਤਣੀ।